ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ। ਲਓ ਜੀ, ਆਪਾਂ ਕੜਾਹੀ 'ਚ ਤੇਲ ਪਾ ਕੇ ਤੇ ਜੀਰਾ ਪਾ ਕੇ ਵਿੱਚ ਪਾ ਤੇ ਆਲੂ। ਆਲੂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਬਣਨ ਦੇਵਾਂਗੇ, ਕਿਉਂਕਿ ਫਿਰ ਆਲੂ ਕੱਚੇ ਰਹਿ ਜਾਂਦੇ ਜੇ ਆਲੂ ਮਗਰੋਂ ਪਾਉਣੇ। ਇੱਧਰ ਆਪਾਂ ਕੁੰਡੇ 'ਚ ਰਗੜੀ ਚਟਨੀ। ਚਟਨੀ ਆਪਾਂ ਹਮੇਸ਼ਾ ਰਗੜਦੇ ਹਾਂ ਕੁੰਡੇ ਵਾਲੀ, ਦੇਖੋ ਕਿੰਨੀ ਵਧੀਆ। ਤੇ ਇਹਦੇ ਵਿੱਚ ਪਾਉਣੇ ਆਪਾਂ ਚਿੱਬੜਾਂ ਦਾ ਚੂਰਨ। ਲਓ ਜੀ, ਆਪਣੀ ਸ਼ਿਮਲਾ ਮਿਰਚ ਕੱਟ ਕੇ ਰੱਖੀ ਪਈ ਹੈ ਤੇ ਆਲੂ ਮੇਰੇ ਕੜਾਹੀ ਦੇ ਵਿੱਚ ਪਾਏ ਹੋਏ ਨੇ। ਇਹਨਾਂ ਵਿੱਚ ਮੈਂ ਨਮਕ ਦਾ ਭੋਰਾ ਪਾਤਾ ਤਾਂ ਕਿ ਆਲੂ ਛੇਤੀ ਜਲਦੀ ਬਣ ਜਾਣ। ਆਹ ਆਲੂ ਇੱਕ ਵੱਡਾ ਰਹਿ ਗਿਆ, ਕੱਟਣ ਤੋਂ ਭੁੱਲ ਗਈ। ਨਮਕ ਨਾਲ ਆਲੂ ਛੇਤੀ ਬਣ ਜਾਣਗੇ, ਇਸ ਕਰਕੇ ਨਮਕ ਵਿੱਚ ਪਾਤਾ। ਕੱਚੇ ਜਿਹੇ ਆਲੂ ਖਾਂਦਾ ਨਹੀਂ ਸਾਡੇ ਕੋਈ। ਇੱਧਰ ਬੀਬੀ ਭਾਂਡੇ ਮਾਂਜ ਰਹੀ ਹੈ ਤੇ ਮੈਂ ਸਬਜ਼ੀ ਬਣਾ ਰਹੀ ਹਾਂ। ਚਲੋ ਜੀ, ਰਲ ਮਿਲ ਕੇ ਸਾਰੇ ਕੰਮ ਹੋ ਜਾਂਦੇ। ਕੰਮ ਤਾਂ ਬੰਦੇ ਦਾ ਕਰਮ ਕਰਨਾ ਚਾਹੀਦਾ ਜਿੰਨਾ ਕੁ ਹੁੰਦਾ। ਸਬਜ਼ੀ ਮੇਰੀ ਬਣ ਕੇ ਤਿਆਰ ਹੋਣ ਵਾਲੀ ਹੈ ਬਸ। ਤੇ ਫਿਰ ਦਿਨੇ ਜਾਵਾਂਗੇ ਆਪਾਂ ਆਕਾਸ਼ ਨੂੰ ਡਾਕਟਰ ਦੇ ਦਿਖਾਉਣ। ਆਕਾਸ਼ ਨੇ ਅੱਖਾਂ 'ਚ ਹੱਥ ਧੋਣ ਵਾਲਾ ਪਾ ਲਿਆ ਸੀ। ਸਬਜ਼ੀ ਬਣਾਤੀ ਮੈਂ। ਤੇ ਹੁਣ ਬੀਬੀ ਇੱਧਰ ਰੋਟੀ ਲਾ ਲੂ ਨਾਲ ਹੁੰਦੇ। ਚਲੋ ਜੀ, ਇਸ ਤਰ੍ਹਾਂ ਲੱਗ ਲਗਾ ਕੇ ਸਾਰਾ ਕੰਮ ਹੋ ਜਾਂਦਾ। ਥੋੜ੍ਹੇ ਜੀ ਸਪੋਰਟ ਕਰਨ ਵਾਲੀ ਫਰਕ ਪੈ ਜਾਂਦਾ।
ਮੇਰੇ ਟੈਸਟ ਕਰਾਇਆ, ਉਹਨਾਂ 'ਚ ਸੀ ਆਰ ਪੀ ਵਧਿਆ ਆਇਆ ਗਾ, ਟਾਈਫਾਈਡ ਵੀ ਆਇਆ ਗਾ। ਲਓ ਜੀ, ਦੇਖੋ ਆਪਣੀ ਸਬਜ਼ੀ ਬਿਲਕੁਲ ਰੈਡੀ ਹੋ ਗਈ ਬਣ ਕੇ। ਇਹ ਆਪਣਾ ਨਾ ਮਿਰਚਾਂ ਵੀ ਘਰ ਦੀਆਂ ਪਿਹਾਈਆਂ ਹੋਈਆਂ ਨੇ, ਹਲਦੀ ਵੀ ਆਪਣੀ ਘਰ ਦੀ ਪਿਹਾਈ ਹੋਈ ਹੈ, ਤਾਂ ਕਰਕੇ ਰੰਗ ਥੋੜ੍ਹਾ ਜਿਹਾ ਐਵੇਂ ਲੱਗਦਾ। ਜਿਹੜੀ ਮੁੱਲ ਦੀ ਮਿਰਚ ਹੁੰਦੀ ਹੈ, ਉਹਦਾ ਰੰਗ ਥੋੜ੍ਹਾ ਜ਼ਿਆਦਾ ਹੋ ਜਾਂਦਾ ਨੇ ਹਲਦੀ ਦਾ, ਕਿ ਉਹਦੇ 'ਚ ਕਲਰ ਵਗੈਰਾ ਪਾਏ ਹੁੰਦੇ ਆ। ਇੱਧਰ ਆਪਣੇ ਕੱਪੜੇ ਧੋਤੇ ਪਏ ਨੇ ਅਤੇ ਉਹ ਖੜ੍ਹੀ ਹੈ ਆਪਣੀ ਘੋੜੀ ਨੂਰੀ, ਅਤੇ ਨਾਲ ਖੜ੍ਹੀ ਹੈ ਬਸੇਰੀ ਆਪਣੀ ਪਰੀ। ਇੱਧਰ ਆਪਣੇ ਮੁਰਗੀਆਂ। ਇਹਨਾਂ ਨਾਲ ਵੀ ਇੱਕ ਰੌਣਕ ਆ ਜਾਨਵਰਾਂ ਨਾਲ ਘਰਾਂ ਵਿੱਚ। ਆਪਣੇ ਕਤੂਰੇ ਨੇ, ਆ ਕਾਲੂ, ਉਹ ਭੂਰੂ, ਆਹ ਹੈਗੀ ਸਾਡੀ ਕੈਫੀ। ਇਹ ਸਭ ਤੋਂ ਪਹਿਲਾਂ ਸਾਡੇ ਘਰ ਵਿੱਚ ਆਈ ਤੀ। ਅਸੀਂ ਇੱਦੋਂ ਪਹਿਲਾਂ ਕੋਈ ਜਾਨਵਰ ਨਹੀਂ ਰੱਖਿਆ ਸੀ। ਕੋਈ ਜੀ ਕਰਮ ਵਾਲਾ ਹੁੰਦਾ, ਕਿੰਨੇ ਜੀ ਲਿਆਉਂਦਾ ਗਾ ਘਰ ਵਿੱਚ। ਇੱਧਰ ਮੈਂ ਬਣਾ ਰਹੀ ਹਾਂ ਆਪਣੇ ਓਟਸ ਖਾਣ ਵਾਸਤੇ। ਚਾਹ ਪੀ ਲਓ ਪ੍ਰਧਾਨ ਜੀ, ਚਾਹ ਪੀ ਲਓ। ਓਟਸਾਂ ਦੇ ਵਿੱਚ ਪਾਤੀ ਮੈਂ ਚੱਪਣ ਕੱਦੂ ਦੀ ਸਬਜ਼ੀ। ਤੇ ਬਣ ਕੇ ਹੋ ਗਏ ਰੈਡੀ ਆਪਣੇ ਓਟਸ। ਲਓ ਜੀ, ਆਪਾਂ ਹੁਣ ਖਾਣੇ ਬੈਠ ਕੇ। ਚਾਹ ਬਣਾ ਰਹੇ ਹਾਂ ਸਵੇਰੇ ਸਵੇਰੇ ਆਪਾਂ। ਇਹ ਆਪਾਂ ਸਵੇਰ ਦਾ ਵਲੌਗ ਸਟਾਰਟ ਕੀਤਾ ਵਿੱਚ। ਸਵੇਰ ਦੀ ਬਣਾ ਰਹੇ ਹਾਂ ਚਾਹ ਤੇ ਤੁਹਾਨੂੰ ਬਾਹਰਲਾ ਵਿਊ ਦਿਖਾਉਣੇ ਆ। ਲਓ ਜੀ, ਸੂਰਜ ਦੇਵਤਾ ਚੜ੍ਹ ਚੁੱਕੇ ਆ। ਪੰਛੀ ਚਹਿ ਚਹਾ ਰਹੇ ਨੇ। ਬਹੁਤ ਹੀ ਵਧੀਆ ਵਿਊ ਆ। ਸਵੇਰ ਦੀ ਸੈਰ, ਠੰਡੀ ਠੰਡੀ ਹਵਾ ਚੱਲ ਰਹੀ ਹੈ।
ਲਓ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੋ ਵੀ ਵੀਡੀਓ ਤੇ ਨਵੇਂ ਭੈਣ ਭਾਈ ਆਏ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਤਾਂ ਕਿ ਆਪਾਂ ਹੋਰ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ ਜੀ ਬਹੁਤ ਬਹੁਤ। ਲਓ ਜੀ, ਹੁਣ ਆਪਾਂ ਚਾਹ ਪਾ ਕੇ ਪੀਨੇ ਆ। ਤੁਸੀਂ ਵੀ ਪੀਵੋ ਚਾਹ। ਸਵੇਰੇ ਸਵੇਰੇ ਚਾਹ ਛੱਡਣੀ ਬਹੁਤ ਔਖੀ ਲੱਗਦੀ ਹੈ। ਇੱਕ ਵਾਰ ਸਾਰਿਆਂ ਦਾ ਫੇਰ ਧੰਨਵਾਦ ਜੀ, ਜੋ ਆਪਣੀ ਵੀਡੀਓ ਦੇਖਦੇ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। Thank you, bye, take care.